ਰਿਟਲ ਡਿਸਪਿਊਟ ਸੀ ਦੋ ਮੈਰਿਜਸ ਸੀ ਕਿ ਪਹਿਲੇ ਵਾਈਫ ਦੇ ਨਾਲ ਪ੍ਰੋਪਰਟੀ ਕਲੇਮਸ ਨੂੰ ਲੈ ਕੇ ਤੇ ਬੱਚਿਆਂ ਦੇ ਨਾਲ ਵੀ ਇਹਨਾਂ ਦਾ ਕਾਫੀ ਆਪਸ ਚ ਰਹਿੰਦਾ ਸੀਗਾ ਤੁ ਤੁ ਮਮ ਤੇ ਉਸ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੇ ਫਾਇਰ ਕੀਤਾ ਜਿਸ ਨੇ ਪਸਤੌਲ ਨਾਲ ਘਟਾ ਨੂੰ ਅੰਜਾਮ ਦਿੱਤਾ ਗਿਆ ਲਾਇਸੈਂਸ ਸੀ ਪਸਤੌਲ ਹਾਂਜੀ ਇਹ ਲਾਇਸੈਂਸ ਸੀਗਾ ਇਹ ਸੀਆਰਪੀਐਫ ਦੇ ਫਾਰਮਰ empioy ਹੈਗੇ ਜੀ ਇੱਕ ਇਹਨਾਂ ਦੀ ਐਕਸ ਵਾਈਫ ਸੀਗੀ ਬੇਟਾ ਸੀਗਾ ਤੇ ਨਾਲ ਨੂੰ ਸੀਗੀ ਵੱਡੀ ਖਬਰ ਅਮਰitsar ਤੋਂ ਆ ਰਹੀ ਹੈ ਜਿੱਥੇ ਇੱਕ CRPF ਦੇ ਰਿਟਾਇਰਡ DSP ਨੇ ਆਪਣੀ ਪਹਿਲੀ ਪਤਨੀ ਅਤੇ ਪੁੱਤਰ ਨੂੰ ਗੋਲੀਆਂ ਮਾਰ ਦਿੱਤੀਆਂ ਨੇ DSP ਵੱਲੋਂ ਚਲਾਈ ਗਈ ਇਸ ਗੋਲੀਬਾਰੀ ਦੇ ਵਿੱਚ ਪੁੱਤਰ ਦੀ ਮੌਤ ਹੋ ਗਈ ਜਦੋਂ ਕਿ ਉਹਦੀ ਪਹਿਲੀ ਪਤਨੀ ਬੁਰੀ ਤਰ੍ਹਾਂ ਜ਼ਖਮੀ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ DSP ਦਾ ਆਪਣੀ ਪਹਿਲੀ ਪਤਨੀ ਦੇ ਨਾਲ ਜਾਇਦਾਦ ਨੂੰ ਲੈ ਕੇ ਰੌਲਾ ਚੱਲ ਰਿਹਾ ਸੀ ਜਿਸ ਦੇ ਸਬੰਧ ਵਿੱਚ ਦੋਵੇਂ ਧਿਰਾਂ ਥਾਣੇ ਪੁੱਜੀਆਂ ਸਨ ਜਦੋਂ ਥਾਣੇ 'ਚ ਬਹਿਸਬਾਜ਼ੀ ਹੋਈ ਤਾਂ ਪਾਰਾਕੇ ਤਰਸੀਮ ਸਿੰਘ ਨਾਮੀ ਇਸ ਡੀਐਸਪੀ ਨੇ ਆਪਣੀ ਪਹਿਲੀ ਪਤਨੀ ਉੱਤਰ ਅਤੇ ਇੱਕ ਹੋਰ ਉਤੇ ਗੋਲੀ ਚਲਾ ਦਿੱਤੀ ਜਿਸ ਵਿੱਚ ਪੁੱਤ ਦੀ ਦਰਦਨਾਕ ਮੌਤ ਹੋ ਗਈ ਤਸਵੀਰਾਂ ਇੰਨੀਆਂ ਭਿਆਨਕ ਨੇ ਕਿ ਜਿਨ੍ਹਾਂ ਨੂੰ ਬਲਰ ਕੀਤੇ ਬਿਨਾ ਨਹੀਂ ਦਿਖਾਇਆ ਜਾ ਸਕਦਾ ਖੈਰ ਕਿ ਕੱਤਨਾ ਤੋਂ ਬਾਅਦ ਹੁਣ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਜੀ ਇਹ originally ਰਾਜਸਥਾਨਸੀ ਤੋਂ ਹੈ ਦੇ ওভার ਪਾਸਿੰਗ ਬਾਈ ਤੇ ਹਸਪੀਟਲ ਦੇ ਕੋਲੇ ਨੇ ਬਾਹਰ ਸਾਹਮਣੇ ਹਲੇ ਥਾਣੇ ਮਤਲਬ ਦੇ ਥਾਣੇ ਦੇ ਬਿਲਕੁਲ ਵਿੱਚ ਨਹੀਂ ਹੋਇਆ ਬਟ ਥਾਣੇ ਤੋਂ ਬਾਹਰ ਜਿਹੜਾ ਸੀਗਾ ਉਧਰ ਇਹ ਨਦੀ ਝੜਪ ਹੋਈ ਆਪਸ ਦੇ ਵਿੱਚ ਪੇ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ ਉਸ ਤੋਂ ਬਾਅਦ ਜਿਹੜੇ ਸਾਡੇ ਨਾਕਾ ਬੰਦੀ ਐ ਇੱਥੇ ਲੱਗੀ ਹੋਈ ਐ ਆਈ ਵੁੱਡ ਰੀਅਲੀ ਕਮੈਂਡ ਥੈਮ ਕਿਉਂਕਿ ਜਿਹਦੇ ਕੋਲ ਵੈਪਨ ਹੋਵੇ ਉਸ ਨੂੰ ਓਵਰ ਪਾਵਰ ਕਰਨਾ ਇਟਸ ਕਰੇ ਜਿੱਦਾ ਗੱਲ ਹੈਗੀ ਜੀ ਉਹਨੇ ਨਾਲ ਦੀ ਨਾਲ ਉਹਨੂੰ ਫੜਿਆ ਜੀ ਤੈਨੂੰ ਫੜ ਕੇ ਨਾਲ ਦੇਣਾ ਮਜੀਠਾ ਰੋਡ ਥਾਣੇ ਦਾ ਏਰੀਆ ਪੈਂਦਾ ਤੇ ਉੱਥੇ ਨਾਲ ਦੇਣਾ ਪੇਸ਼ ਕੀਤਾ ਜੀ ਸਰ ਕੋਈ ਕਾਰਨ ਪਤਾ ਲੱਗਾ ਜੀ ਗੋਲੀ ਕੌਣ ਚਲਾਈ ਗਈ ਕਰ ਨਹੀਂ ਹੈ ਕਿ ਨਾ ਤਾਂ ਮੈਰਿਟਲ ਡਿਸਪਿਊਟ ਸੀ ਦੋ ਮੈਰਿਜਸ ਸੀ ਕਿ ਪਹਿਲੇ ਵਾਈਫ ਦੇ ਨਾਲ ਪ੍ਰੋਪਰਟੀ ਕਲੇਮਸ ਨੂੰ ਲੈ ਕੇ ਤੇ ਬੱਚਿਆਂ ਦੇ ਨਾਲ ਵੀ ਇਹਨਾਂ ਦਾ ਕਾਫੀ ਆਪਸ ਚ ਰਹਿੰਦਾ ਸੀਗਾ ਤੇ ਉਸ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੇ ਫਾਇਰ ਕੀਤਾ ਜਿਸ ਪਿਸਤੌਲ ਨਾਲ ਕਟਾ ਨੂੰ ਅੰਜਾਮ ਦਿੱਤਾ ਗਿਆ ਲਾਇਸੈਂਸੀ ਸੀ ਪਿਸਤੌਲ ਹਾਂਜੀ ਇਹ ਲਾਇਸੈਂਸ ਸੀਗਾ ਇਹ ਸੀਆਰਪੀਐਫ ਦੇ ਫਾਰਮਰ empioy ਹੈਗੇ ਜੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਦੀ ਵੀ ਜੌਬ ਕੀਤੀ ਸੀ ਤਾਂ ਇਹਨਾਂ ਕੋਲ ਲਾਇਸੈਂਸ ਟੂ ਵੈਪਨ ਸੀਗਾ ਸਰ ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਜਿਹਦੇ ਵੱਲੋਂ ਗੋਲੀ ਚੱਲੀ ਹਾਂਜੀ ਉਹਨਾਂ ਨੂੰ ਨਾਲ ਦੇ ਨਾਲ ਉਹੀ ਮੈਂ ਕਹਿਣਾ ਚਾਹੁੰਦਾ ਕਿ ਇਟਸ ਵੈਰੀ ਕਮੈਂਡੇਬਲ ਐਫਰਟ ਕਿ ਜਿਹੜੇ ਨਾਕਾਬੰਦੀ ਤੇ ਇਹਨਾਂ ਨੇ ਉਹਨਾਂ ਨੂੰ ਓਵਰ ਪਾਵਰ ਕੀਤਾ ਕਿਸ ਜਿਸਨੇ ਫਾਇਰ ਕੀਤਾ ਹੋਵੇ ਜਿਹਦੇ ਕੋਲ ਵੈਪਨ ਹੋਵੇ ਉਹਨੂੰ ਕਾਫੀ ਕਰੇਜਸ ਚੀਜ਼ ਮੈਂ ਮੰਨਦਾ ਕਿ ਉਹਨੂੰ ਫੜ ਕੇ ਉਹਨੂੰ ਓਵਰ ਪਾਵਰ ਕਰ ਲੈ। ਕਿੰਨੇ ਨਿਸ਼ਾਨੂ ਗੋਲੀਆਂ ਵਜੀਆਂ ਕੌਣ ਕੌਣ ਸੀ ਜਿਨ੍ਹਾਂ ਨੂੰ ਗੋਲੀਆਂ ਵਜੀਆਂ? ਹਲੇ ਫਿਲਹਾਲ ਇੱਕ ਦੀ ਪੱਕੀ ਪੁਸ਼ਟੀ ਹੈ ਜੀ ਬਾਕੀ ਨੂੰ ਹਸਪੀਟਲ ਲੈ ਕੇ ਗਿਆ ਹੋਇਆ ਹੈ। ਇੱਕ ਥੋੜਾ ਕ੍ਰਿਟੀਕਲੀ ਇਲ ਹੈ ਉਹਦਾ ਇਲਾਜ ਚੱਲ ਰਿਹਾ ਹੈ। ਰੈਸਟ ਅਸੀਂ ਵੈਰੀਫਾਈ ਕਰ ਰਹੇ ਹਾਂ ਬਿਕੋਜ਼ ਇਟਸ ਰੀਸੈਂਟ ਇਨਸੀਡੈਂਟ। ਕਿਉਂਕਿ ਉਹਦੇ ਦਾ ਹਲੇ ਹੋਰ ਤਸ ਕਰਕੇ ਤੁਹਾਨੂੰ ਅਸੀਂ ਬੈਟਰ ਫੈਕਟਸ ਦੱਸਾਂਗੇ। ਕਿੰਨੇ ਰਾਉਂਡ ਫਾਇਰ ਕੀਤੇ ਗਏ ਉਸ ਹਨ? ਹਲੇ ਇੱਕ ਤਾਂ ਦੇਖੋ ਜੱਸ ਪੱਕਾ ਹੀ ਹੈਗਾ ਬਟ ਵੀ ਵਿਲ ਸੀ ਐਗਜੈਕਟ ਤੁਹਾਨੂੰ ਪ੍ਰੋਪਰਲੀ ਅਸੀਂ ਦੱਸ ਪਾਵਾਂਗੇ ਦਾ ਦਿਖਾ ਦਿੱਤੇ ਸੀ ਇੱਕ ਸੀਗੇ ਦੇਖੋ ਇੱਕ ਇਹਨਾਂ ਦੀ ਐਕਸ ਵਾਈਫ ਸੀਗੀ ਬੇਟਾ ਸੀਗਾ ਤੇ ਨਾਲ ਨੂੰ ਸੀਗੀ ਬੇਟੇ ਦੇ ਤਾਂ ਕਲੀਅਰਲੀ ਕਲੀਅਰ ਕੱਟ ਇੰਜਰੀਜ਼ ਤੇ ਹੀਸ ਕ੍ਰਿਟੀਕਲੀ ਇਲ ਬਾਕੀ ਇਹਦੀ ਐਸਟੀ ਪੁਸ਼ਟੀ ਕਰ ਰਹੇ ਹਾਸਪੀਟਲ ਦੇ ਵਿੱਚ ਕਿਉਂਕਿ ਹੁਣੀ ਮੈਟਰ ਰੀਸੈਂਟਲੀ ਹੋਇਆ ਤਾਂ ਅਸੀਂ ਇਹਦੇ ਤੇ ਵਰਕ ਕਰ ਰਹੇ ਹਾਂ ਜੀ ਹਾਸਪੀਟਲ ਕਿਹੜੇ ਦਾਖਲ ਕਰਾਇਆਗਾ ਸਰ ਨਾਲ ਦੀ ਹਾਸਪੀਟਲ ਦੇ ਵਿੱਚ ਇੱਥੇ ਗੁਰਨਾਣਕ ਹਾਸਪੀਟਲ ਦੇ ਵਿੱਚ ਜੀ ਠੀਕ ਹੈ ਸੋ ਗੁਰਮੀਤ ਅੰਮ੍ਰਿਤਸਰ ਦੇ ਥਾਣੇ ਬਾਹਰ ਵਾਪਰੀ ਇਹ ਘਟਨਾ ਜਿੱਥੇ ਅਤ ਨਿੰਦਣਯੋਗ ਹੈ ਉੱਥੇ ਇਸ ਨੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਕਿ ਲੋਕਾਂ ਨੂੰ ਰਿਸ਼ਤਿਆਂ ਨਾਲੋਂ ਵੱਧ ਪ ਜ਼ਮੀਨ ਚਾਹਤ ਹੈ ਇਹ ਪਹਿਲਾ ਮੌਕਾ ਨਹੀਂ ਜਦੋਂ ਜ਼ਮੀਨੀ ਝਗੜੇ ਪਿੱਛੇ ਇਸ ਤਰ੍ਹਾਂ ਖੂਨ ਖਰਾਬਾ ਹੋਇਆ ਹੋਵੇ ਤੇ ਆਪਣਿਆਂ ਦੀ ਕਿਸੇ ਨੇ ਜਾਨ ਲਈ ਹੋਵੇ ਇਸ ਤੋਂ ਪਹਿਲਾਂ ਵੀ ਅਜਿਹੇ ਘਟਨਾਵਾਂ ਸਾਹਮਣੇ ਆਉਂਦੀਆਂ ਰਹੀਆਂ ਨੇ ਅਮਰitsar ਤੋਂ ਹਰਜੀਤ ਗਰੇਵਾਲ ਪੰਜਾਬ ਲੁੱਕ ਚੈਨਲ